ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀਆਂ ਦੋ ਘੋੜੀਆਂ ਲੈ ਕੇ ਆਏ ਆ, ਚੰਗੇ ਕੱਦ ਕਾਠ ਦੀਆਂ। ਦੋਨੇ ਘੋੜੀਆਂ ਗੱਭਣ ਚੈੱਕ ਪਾਸ ਆ। ਕਿੰਨੇ ਟਾਈਮ ਦੀਆਂ ਗੱਭਣ ਆ, ਕੀ ਉਮਰ ਆ, ਕੀ ਕੱਦ ਕਾਠ ਆ ਤੇ ਕੀ ਮੁੱਲ ਵਾੜੀ ਕਰਦੇ ਆ ਮਾਲਕ ਵੀਰ, ਕਿਹੜਾ ਏਰੀਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰੀਏ ਆਪਾਂ ਲਾਲ ਗਰੜੀ ਘੋੜੀ ਬਾਰੇ। 6 ਸਾਲ ਉਮਰ ਦੱਸਿਆ ਮਾਲਕ ਵੀਰਾਂ ਨੇ। ਸ਼ੌਕੀਨ ਬਹੁਤ ਆ ਘੋੜੀ ਤੇ ਮਜ਼ਬੂਤੀ ਬਹੁਤ ਆ, ਪੇਟਲਾ ਘੋੜੀ, ਚੰਗੇ ਬੱਚੇ ਦੇਣ ਵਾਲੀ ਆ, ਨੁਕਰਾਪਣ ਬਹੁਤ ਜ਼ਿਆਦਾ ਤੇ ਨੁਕਰੇ ਬੱਚੇ ਦੇਣ ਵਾਲੀ ਘੋੜੀ ਆ। 6 ਸਾਲ ਉਮਰ ਦੱਸੀ ਆ, 60 ਪਲੱਸ ਹਾਈਟ ਆ, 7 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਸਮੁੰਦਰ ਘੋੜੇ ਦੇ ਬੱਚੇ ਤੋਂ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਸ੍ਰੀ ਮੁਕਤਸਰ ਸਾਹਿਬ। ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਤਾਂ 1,80,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਘੋੜੀ ਸ਼ੌਕੀਨ ਬਹੁਤ ਆ, ਸਵਾਰੀ ਸੂਰੀ ਦੀ ਪਾਸ ਆ, ਬਾਲ ਭੌਰੀਆਂ ਦੀ ਕਲੀਅਰ ਆ, ਕੰਨ ਕੁੰਨ ਬਹੁਤ ਸੋਹਣਾ ਕੁੰਡੀ ਵਾਲਾ ਲੱਗਿਆ ਹੋਇਆ ਤੇ ਅੱਧਿਓਂ ਵੱਧ ਨੁਕਰੀ ਆ ਘੋੜੀ, ਨੁਕਰੇ ਬੱਚੇ ਦੇ। ਜਿਹੜੇ ਵੀਰਾਂ ਨੂੰ ਪਸੰਦ ਆ ਤੇ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਬਾਈ ਨਾਲ ਸੰਪਰਕ ਕਰਕੇ ਤੁਸੀਂ ਬਾਕੀ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਇੱਕ ਮਾਲਕ ਵੀਰਾਂ ਕੋਲੇ ਆ ਬਹੁਤ ਸੋਹਣੀ ਨੁਕਰੀ ਘੋੜੀ ਆ, ਇਹਦੀ 6 ਸਾਲ ਉਮਰ ਆ, 62 ਪਲੱਸ ਹਾਈਟ ਆ। ਘੋੜੀ ਦੀ ਮਜ਼ਬੂਤੀ ਮਜ਼ਬਾਤੀ ਚੈੱਕ ਕਰੋ ਤੁਸੀਂ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਪੇਟਲਾ ਘੋੜੀ, ਚੰਗੇ ਬੱਚੇ ਦੇਣ ਵਾਲੀ ਆ, ਵੱਡੇ ਬੱਚਿਆਂ ਵਾਲੀ ਘੋੜੀ ਆ। ਧੌਣ ਧੂੰ ਦੀ ਲੰਬਾਈ ਬਹੁਤ ਸੋਹਣੀ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਘੋੜੀ, ਸੁੰਬ ਸੁੰਬ ਵੀ ਬਹੁਤ ਮਜ਼ਬੂਤ ਲੱਗਾ, ਹੱਡਾਂ ਪੈਰਾਂ ਦੀ ਮਜ਼ਬੂਤ ਆ ਘੋੜੀ। ਤੇ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਵਾਸਤਵ ਘੋੜੇ ਤੋਂ, 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤੇ ਏਰੀਆ ਬਾਈ ਯਾਰ ਕਹਿੰਦਾ ਸ੍ਰੀ ਮੁਕਤਸਰ ਸਾਹਿਬ ਆ। ਤੇ ਬਾਲ ਭੌਰੀਆਂ ਦੀ ਇਹ ਘੋੜੀ ਵੀ ਕਲੀਅਰ ਆ, ਸਵਾਰੀ ਸੂਰੀ ਦੀ ਚੰਗੀ ਆ। ਤੇ ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ 4.5 ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਜਿਹੜੇ ਬੰਦੇ ਨੁਕਰਾ ਜਾਨਵਰ ਰੱਖਣ ਦੇ ਸ਼ੌਕੀਨ ਆ, ਉਹਨਾਂ ਲਈ ਬਹੁਤ ਸੋਹਣਾ ਮੌਕਾ ਗਾ। ਘੋੜੀ ਵੀ ਚੰਗੇ ਕੱਦ ਕਾਠ ਦੀ ਆ, ਉਤੋਂ ਬਹੁਤ ਚੰਗੇ ਘੋੜੇ ਤੋਂ ਗੱਭਣ ਵੀ ਆ 3 ਮਹੀਨਿਆਂ ਦੀ। ਤੇ ਬਾਕੀ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਬਾਈ ਨਾਲ ਸੰਪਰਕ ਕਰਕੇ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਵੀਡੀਓ ਤੇ ਲਾਈਕ ਕਮੈਂਟ ਕਰਕੇ ਆਪਣਾ ਰਿਵਿਊ ਜ਼ਰੂਰ ਦਿਆ ਕਰੋ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ 4-5 ਜਾਨਵਰ ਸੇਲ ਵਾਲੇ ਲੈ ਕੇ ਆਉਂਦੇ ਰਹਿੰਦੇ ਆ। ਤੇ ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।